ਮਨਜਿੰਦਰ ਯਾਰ, ਅੱਜ ਪੈਗ ਲਵਾ ਬਈ, ਕੱਲ ਨੂੰ ਛੱਡ ਦੂੰ, ਪੱਕਾ ਛੱਡ ਦੂੰ, ਅੱਜ ਤਾਂ ਪਿਆ ਦੇ ਕਿਸੇ ਪਾਸੇ।
ਉਹ ਭਰਾਵਾ, ਤੂੰ ਤਾਂ ਰੋਜ਼ ਹੀ ਕਹਿਣਾ, ਕੱਲ ਵੀ ਤੈਨੂੰ ਲਵਾ ਕੇ ਟੈ ਯਾਰ।
ਬਾਈ ਆਏ ਨਾ ਕਰ, ਅੱਜ ਦਿਹਾੜੀ।
ਉਹ ਯਾਰ ਰੋਜ਼ ਕਹਿਣਾ, ਤੈਨੂੰ ਮਹੀਨਾ ਹੋ ਗਿਆ ਹੀ ਕਹਿਣਾ, ਤੇਰਾ ਕੱਲ ਆਉਂਦਾ ਹੀ ਨਹੀਂ ਯਾਰ।
ਓਏ ਯਾਰ, ਅੱਜ ਅੱਜ ਦਿਹਾੜੀ, ਕੱਲ ਨੂੰ ਪੱਕਾ ਪੱਕਾ ਯਾਰ, ਪੱਕੀ ਗੱਲ ਜਾਉ ਪੱਕੀ।
ਪੱਕੀ ਗੱਲ ਆ? ਚਲਾ ਫਿਰ ਚੱਲਦੇ ਆਂ, ਫਿਰ ਕਰਦੇ ਆਂ ਹੱਲ।
ਚਲਾ।
ਹਿਸਾਬ ਨਾਲ ਲਾਈ, ਤੂੰ ਵੱਧ ਲਾ ਲੈਣਾ ਮੁੜ ਕੇ।
ਨਹੀਂ ਨਹੀਂ, ਘੱਟ ਹੀ ਪੀਵਾਂਗੇ।
ਵੀ ਕੁੜੀ ਵਧੀਆ ਹੁੰਦੀ, ਇਹਨੂੰ ਪੁੱਛਦੇ ਆਂ ਅੱਜ।
ਹਾਂ, ਕਿਵੇਂ ਮਨਜਿੰਦਰ?
ਠੀਕ ਹੈ।
ਹੋਰ?
ਇੱਕ ਵਾਰ ਫੇਰ ਲਾਉਣਾ।
ਯਾਰ ਮੀਤਿਆ ਯਾਰ ਬਾਹਲਾ ਕਰੀ ਜਾਂਦਾ, ਪੈਗ ਪੁੱਗ ਹੈਗਾ ਤਾਂ ਲਵਾ ਯਾਰ ਇਹਨੂੰ, ਬਾਹਲੀ ਚਾਹ ਕਰੀ ਜਾਂਦਾ।
ਪੈਗ ਲਾਉਣਾ?
ਹਾਂ।
ਹਾਂ,
ਪੈਗ ਯਾਰ ਮੇਰਾ ਵੀ ਜੀ ਕਰੀ ਜਾਂਦਾ।
ਫੇਰ ਤਾਂ ਬੜੀ ਵਧੀਆ ਗੱਲ, ਆਪਾਂ ਦੋਨੇ ਇੱਕੋ ਜਿਹੇ ਹੋ ਗਏ।
ਤੇ ਆਪਾਂ ਬੋਤਲ ਲੈ ਗਏ ਚੰਗੀ ਜੀ, ਬੰਦਾ ਹੈਗਾ ਆਪਣੇ ਕੋਲੇ, ਦਾਰੂ ਬਹੁਤ ਵਧੀਆ ਉਹਦੇ ਕੋਲ, ਤੇ ਚਾਰਾਂ ਨੂੰ ਬੋਤਲ ਨਜ਼ਾਰਾ ਦੇ। ਚੱਲ ਗਈ।
ਟੱਕਰਾ ਹਾਲ ਯਾਰ।
ਆਇਓ।
ਆ ਬੂਟਿਆਂ ਨੂੰ ਯਾਰ ਪਾਣੀ ਪੂਣੀ ਪਾਈਏ ਤਾਂ ਪੁੱਤਾਂ ਦੇ ਜਮਾਂ ਹੀ ਸੁੱਕ ਸੱਕ ਗਏ ਯਾਰ। ਲੈ ਕਾਹਦਾ ਨਸ਼ੇ 'ਚ ਵੜ ਗਏ ਸੀ, ਸਾਰੇ ਦਰਖਤ ਹੀ ਖਰਾਬ ਹੋ ਗਏ।
ਕਿਵੇਂ ਯਾਰ?
ਠੀਕ ਹੈ ਬਾਈ, ਹੋਰ ਠੀਕ ਹੋ?
ਹਾਂਜੀ ਹਾਂ।
ਕੀ ਬਣਦਾ ਹੈ?
ਅੰਨਾ ਬਣਾਉਣਾ ਕੀ ਆ, ਤੇਰੇ ਕੋਲੇ ਆਏ ਆ।
ਕਿਵੇਂ?
ਯਾਰ ਪੈਗ ਪੁੱਗ ਲੱਗ ਗਿਆ, ਜੀ ਆ ਬਹੁਤ ਕਰੀ ਜਾਂਦਾ।
ਕਿੰਨਾ ਕੁ ਜੀ ਕਰੀ ਜਾਂਦਾ?
ਇੱਧਰ ਬੰਦਾ ਆਪਣਾ ਲਿਆਜੀ ਆਇਆ ਜਾਂ ਮੈਂ ਪੀਣੀ ਆ ਮੈਂ।
ਉਹ ਹੋਰ ਯਾਰ, ਇਹ ਬਾਹਲੀ ਰਿਆਰ ਕਰੀ ਬੈਠਾ ਤਾਂ।
ਕਿੰਨੀ ਕੁ? ਸਰ ਦਾਰੂ ਤਾਂ ਪਿਆਉਂਦੇ ਆ ਅਗਲੇ, ਤੇ ਹੈਗੇ ਯਾਰ ਦੋਸਤ ਮੁੰਡੇ, ਤੇ ਦਾਰੂ ਐਡੀ ਵਧੀਆ ਪਿਆਉਂਦੇ ਆ ਨਾ, ਦਾਰੂ ਸਮਝ ਲੈ ਦਵਾਈ ਸਮਝ ਲੈ।
ਇਹ ਬੰਦਾ ਯਾਰ ਪੀਂਦਾ ਡੇਲੀ। ਹੈਂ। ਫਿਰ ਚੱਲ ਚੱਲ ਗਏ ਉਹਨਾਂ ਕੋਲ।
ਚੱਲ ਤਾਂ ਵੜਾਂਗੇ, ਤੇ ਪਹਿਲਾਂ ਗੱਲ ਤਾਂ ਸੁਣ ਲਓ, ਪਰ ਭੱਜ ਤਾਂ ਨਾ ਜਾਇਓ ਅਗਲੇ ਦੇ ਘਰੋਂ।
ਅਸੀਂ ਨੀ ਭੱਜਦੇ, ਅਸੀਂ ਤਾਂ ਪੀ ਕੇ ਜਾਵਾਂਗੇ ਅੱਜ ਤਾਂ ਸਾਡਾ ਮੂਡ ਪੂਰਾ ਹੈ।
ਭੱਜਦੇ ਕਿਉਂ ਨਹੀਂ ਬਈ? ਉਹਨਾਂ ਨੇ ਇੱਕ ਦਿਨ ਮੇਰੇ ਨਾਲ ਪਤਾ ਕੀ ਕੀਤਾ? ਚੰਗੀ ਦਾਰੂ ਲਿਆਏ, ਚੰਗਾ ਸਲਾਦ ਸਲੂਦ ਬਣਾਇਆ, ਮੈਨੂੰ ਫੋਨ ਕਰ ਲਿਆ, ਵੀਡੀਓ ਕਾਲ ਤੇ ਦਿਖਾਤਾ ਵੀ ਆਹ ਦੇਖ ਲਾ, ਊਂ ਤਾਂ ਮੈਂ ਜਾਂਦਾ ਨਹੀਂ ਸੀ।
ਹੂੰ। ਹੂੰ। ਅੱਛਾ।
ਪਿਆ ਕੇ ਚੰਗਾ ਰੋਟੀ ਪਾਣੀ ਖਵਾ ਕੇ ਤੇ ਬਾਈ ਬੈੱਡਾਂ ਤੇ ਸੱਟ ਲਿਆ।
ਸੇਵਾ ਕਰੀ।
ਤੈਨੂੰ?
ਐਨ ਹਾਂ, ਇੰਨੀ ਸੇਵਾ ਕੀਤੀ ਨਾ ਭਰਾਵਾ, ਤਸੱਲੀਆਂ ਕਰਾਤੀਆਂ।
ਹੈਂ।
ਹੁਣ ਤਾਂ ਮੇਰਾ ਸ਼ਰਾਬ ਨੂੰ ਜੀ ਨਹੀਂ ਕਰਦਾ, ਸ਼ਰਾਬ ਵਾਲੇ ਕੋਲੇ ਖੜਨ ਨੂੰ, ਤੁਹਾਡੇ ਕੋਲੇ ਖੜੇ ਨੂੰ ਡਰ ਲੱਗੀ ਜਾਂਦਾ ਵੀ ਮੈਨੂੰ ਕਿਤੇ ਉਹ ਨਾ ਨਾ ਬਈ ਯਾਰ, ਆ ਵੇ, ਆਹ ਦੇਖ ਸੱਟਾਂ ਵੱਜੀਆਂ ਦੀ ਨਾ ਇੱਧਰ ਲੈ, ਆ ਵੇ।
ਨਹੀਂ, ਉਹ ਝੂਠ ਬੋਲੀ। ਇਹ ਪੈੜਾ ਕਰਿਆ ਪਿਆ ਕੰਮ ਯਾਰ।
ਲੰਬ ਕੱਢੀ ਪਈ।
ਹੋਰ ਯਾਰ, ਆ ਵੇ ਲੈ।
ਹੋਰ ਕੀ ਕੁਛ ਕਰਿਆ ਫਿਰ ਉਹਨਾਂ ਨੇ?
ਉਹਨਾਂ ਨੇ ਬੰਨ ਕੇ ਕੁੱਟਿਆ ਮੈਨੂੰ, ਮੇਰਾ ਤਾਂ ਜੀ ਨਹੀਂ ਕਰਦਾ ਪੀਣ ਨੂੰ।
ਕਿੰਨਾ ਕੁ ਚਿਰ ਕੁੱਟਿਆ?
ਕੁੱਟਿਆ ਤਾਂ ਉਹ ਪਤਾ ਲੱਗ ਜੂ ਕਿੰਨੇ ਕੁ ਚਿਰ ਤੱਕ ਤੂੰ ਕਹੇਗਾ ਵੀ ਨਹੀਂ ਪੀਂਦਾ ਇਹ ਤੋਂ ਬਾਅਦ।
ਬਈ ਯਾਰ ਸਾਨੂੰ ਵੀ ਉਹਨਾਂ ਦਾ ਨੰਬਰ ਦੇ ਯਾਰ, ਅਸੀਂ ਆ ਮੁੰਡੇ ਨੂੰ ਦਾਰੂ ਛਡਾਉਣੀ ਹੈ।
ਤੇ ਬਾਈ ਨੂੰ ਲੈ ਹੀ ਚੱਲਦੇ ਆ, ਆ ਜਾ ਆ ਜਾ, ਤੂੰ ਆ ਜਾ।
ਦਾ ਵਾਜਾ ਹੀ ਓਏ ਯਾਰ, ਤੇ ਇਹੋ ਜਿਹੀ ਕੁੱਟਾਂ ਤਾਂ ਹੀ ਚੰਗਿਆ ਘਰੋਂ ਵੀ ਕੁੱਟ ਪਊਗੀ, ਦਾਰੂ ਛੱਡ ਦੇ।